ਤੁਸੀਂ uncomfortable ਉਦੋਂ ਹੀ ਫੀਲ ਕਰਦੇ ਹੋ ਜਦੋਂ ਤੁਹਾਡੇ ਬਣਾਏ ਹੋਏ ਅਸੂਲਾਂ ਦੇ ਦਾਇਰੇ ਦੇ ਅੰਦਰ ਕੋਈ ਦਾਖਲ ਹੋ ਜਾਂਦਾ, ਜਾਂ ਕਿਸੇ ਇਨਸਾਨ ਦੇ ਤੁਹਾਡੇ ਅੰਦਰ ਦਖਲ ਦੇਣ ਦੇ ਨਾਲ ਤੁਹਾਡੇ ਅਸੂਲਾਂ ਤੇ ਇਫੈਕਟ ਆਉਂਦਾ, ਜਾਂ ਤੁਸੀਂ ਆਪਣੇ ਜੋ ਮਾਪਦੰਡ ਜ਼ਿੰਦਗੀ ਦੇ ਬਣਾਏ ਹੋਏ ਆ ਨਾ, ਉਹਨਾਂ ਦੇ ਉੱਤੇ ਕੋਈ ਨੈਗੇਟਿਵ ਇਫੈਕਟ ਆਉਂਦਾ, ਜਾਂ ਫਿਰ ਕੋਈ ਇਹੋ ਜਿਹੀ ਸਿਚੁਏਸ਼ਨ ਤੁਹਾਡੇ ਨਾਲ ਪੈਦਾ ਹੁੰਦੀ ਹੈ ਜਿਹਦੇ 'ਚ ਤੁਸੀਂ uncomfortable ਫੀਲ ਕਰਦੇ ਹੋ, ਜਿਹੜੀ ਤੁਹਾਡੇ ਅਕੋਰਡਿੰਗ ਨਹੀਂ ਹੈਗੀ, ਤੁਹਾਨੂੰ ਧੱਕੇ ਦੇ ਨਾਲ ਉਹਨੂੰ ਨਿਭਾਉਣਾ ਪੈ ਰਿਹਾ ਆ ਕਿਉਂਕਿ ਇਹ ਸੁਸਾਇਟੀ ਦਾ ਨਿਯਮ ਆ, ਜਾਂ ਤੁਹਾਡੇ ਬੌਸ ਦਾ ਨਿਯਮ ਆ, ਜਾਂ ਫਿਰ ਕੋਈ ਹੋਰ ਵੱਡੇ ਰਿਸ਼ਤੇਦਾਰ ਦਾ ਨਿਯਮ ਆ, ਕਿਉਂਕਿ ਦੁਨੀਆਦਾਰੀ ਤਾਂ ਬਣੀ ਹੋਈ ਆ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵੀ ਆਪਣੇ ਆਪ ਨੂੰ ਇਗਨੋਰ ਕਰਨਾ ਮਾੜੀ ਗੱਲ ਆ, ਕਿਉਂਕਿ ਇਹਦੇ ਨਾਲ ਅਸੀਂ ਸਿੱਖ ਜਾਂਦੇ ਆ, ਚੱਲ ਕੋਈ ਨਹੀਂ ਯਾਰ, ਤਾਂ ਕੀ ਹੋ ਗਿਆ, ਆਪਣੇ ਬੰਦੇ ਆ ਤਾਂ ਕਿਹੜੀ ਗੱਲ ਆ, ਚੱਲ ਕੋਈ ਨਹੀਂ ਯਾਰ, ਰਿਸ਼ਤੇਦਾਰ ਆ, ਵੱਡੇ ਆ, ਤਾਂ ਕੀ ਹੋਇਆ, ਆਪਣੀ ਗੱਲ ਆ, ਚੱਲ ਕੋਈ ਨਹੀਂ ਯਾਰ, ਬੌਸ ਆ, ਫੇਰ ਕੀ ਹੋਇਆ, ਬੌਸ ਤਾਂ ਇਦਾਂ ਦੇ ਕੰਮ ਕਹਿ ਹੀ ਸਕਦਾ, ਆਪਣੀ ਗੱਲ ਆ, ਚੱਲ ਕੋਈ ਨਹੀਂ ਯਾਰ, ਕਿਹੜਾ ਕਿਸੇ ਨੇ ਦੇਖਿਆ, ਤਾਂ ਇੱਥੇ ਕੀ ਹੋ ਚੱਲਾ। ਇਹਦੇ ਨਾਲ ਇਹ ਚੀਜ਼ ਡਿਵੈਲਪ ਹੁੰਦੀ ਆ। ਇੱਥੇ ਇਹਨੂੰ ਇਗਨੋਰ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਜੇਕਰ ਤੁਸੀਂ ਕਿਸੇ ਚੀਜ਼ ਤੋਂ, ਸਿਚੁਏਸ਼ਨ ਤੋਂ ਜਾਂ ਕਿਸੇ ਪਰਸਨ ਤੋਂ uncomfortable ਫੀਲ ਕਰਦੇ ਹੋ, ਤਾਂ ਉਸ ਸਿਚੁਏਸ਼ਨ ਨੂੰ ਇਗਨੋਰ ਕਰਨਾ ਜਾਂ ਕੰਪਰੋਮਾਈਜ਼ ਕਰਨਾ ਬੇਹੱਦ ਗਲਤ ਸਾਬਿਤ ਹੋ ਸਕਦਾ।